Patiala Times News and Entertainment channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਵਾਗਤ ਕਰਦਾ ਮੈਂ ਰਜਨੀਸ਼ ਢਿੰਗੀ। ਦੋਸਤੋ, ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਅਸੀਂ ਆਏ ਹਾਂ ਪਟਿਆਲਾ ਦੇ ਹਲਕਾ ਘਨੌਰ ਦੇ ਵਿੱਚ, ਜਿੱਥੇ ਕਿ ਸਰਵਾਰਾ ਨਿਊਟ੍ਰੀਸ਼ਨ ਕਲੱਬ ਦੇ ਵਿੱਚ ਅਸੀਂ ਬੈਠੇ ਹਾਂ। ਸਾਡੇ ਨਾਲ ਹਰਜਿੰਦਰ ਸਿੰਘ ਸਰਵਾਰਾ ਜੀ ਸਾਡੇ ਨਾਲ ਨੇ, ਜਿਹੜੇ ਕਿ ਲੋਕਾਂ ਨੂੰ ਵੱਖ-ਵੱਖ ਸਮੇਂ ਦੇ ਉੱਤੇ ਲੋਕਾਂ ਨੂੰ ਮੋਟਾਪੇ ਤੋਂ ਜਿਹੜੀਆਂ ਬਿਮਾਰੀ ਆ ਉਸ ਤੋਂ ਅਵੇਅਰ ਕਰਦੇ ਨੇ, ਉਸ ਤੋਂ ਸੁਚੇਤ ਕਰਦੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਕਿੱਦਾਂ ਦੇ ਪ੍ਰੋਡਕਟ ਲੈ ਕੇ ਆ ਰਹੇ ਨੇ ਉਹ, ਕੀ ਕੀ ਉਹਨਾਂ ਦਾ ਜਿਹੜਾ ਹੈਗਾ ਅਸਰ ਜਿਹੜਾ ਹੈ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ, ਕੀ ਕੀ ਰਿਜ਼ਲਟ ਮਿਲ ਰਿਹਾ ਹੈ, ਆਪਾਂ ਗੱਲਬਾਤ ਕਰਦੇ ਹਾਂ। ਹਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਹਰਜਿੰਦਰ ਸਿੰਘ ਜੀ, ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲ ਕਿਹੜੇ-ਕਿਹੜੇ ਪ੍ਰੋਡਕਟ ਨੇ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੇ ਜਿਹੜੇ ਉਹ ਕੰਮ ਕਰਦੇ ਨੇ?
ਸਾਡੇ ਕੋਲ ਮੋਟਾਪੇ ਤੋਂ ਹੈ ਜੀ, ਮੋਟਾਪੇ ਤੋਂ, ਜੋੜਾਂ ਦੇ ਦਰਦ, ਸ਼ੂਗਰ ਤੋਂ ਜੀ, ਮੇਨ ਪਾਵਰ ਹੈ ਜੀ, ਤੇ ਗਲੋ ਬੂਸਟਰ ਆਇਆ ਜੀ, ਬਹੁਤ ਤਗੜਾ ਪ੍ਰੋਡਕਟ ਆਇਆ ਜੀ ਹੁਣ।
ਤੇ ਹਰਜਿੰਦਰ ਸਿੰਘ ਜੀ, ਆਪਣੇ ਜਿਹੜੇ ਇਹ ਪ੍ਰੋਡਕਟ ਨੇ, ਇਹ ਦੇਸੀ ਦਵਾਈ ਆ ਜਾਂ ਮਤਲਬ ਕਿ ਫੂਡ ਸਪਲੀਮੈਂਟ ਨੇ?
ਇਹ ਫੂਡ ਸਪਲੀਮੈਂਟ ਨੇ ਜੀ ਸਾਰੇ।
ਅੱਛਾ ਜੀ।
ਜੋ ਲੋਕੀ ਅੱਜ ਕੱਲ੍ਹ ਫਾਸਟ ਫੂਡ ਤੇ ਜ਼ਿਆਦਾ ਰੁਝਾਨ ਹੋ ਗਿਆ ਜੀ, ਤੇ ਆਪਣਾ ਸਪਲੀਮੈਂਟ ਕੋਈ ਲੈਂਦੇ ਨਹੀਂ ਹੈ ਜੀ, ਤੇ ਉਹ ਉਹਨਾਂ ਦਾ ਸਾਰਿਆਂ ਦਾ ਮਿਸ਼ਰਣ ਹੈ ਜੀ ਇਹਦੇ 'ਚ।
ਅੱਛਾ ਜੀ।
ਹਾਂਜੀ।
ਤੇ ਜਿਵੇਂ ਕਿ ਕੋਈ ਖੁਰਾਕਾਂ ਦੇ ਵਿੱਚ ਕੋਈ ਘਾਟ ਰਹਿ ਜਾਂਦੀ ਆਪਣੇ ਸਰੀਰ ਦੇ ਵਿੱਚ, ਉਹ ਮਤਲਬ ਕਿ ਪੂਰੀ ਕਰਦੇ ਨੇ?
ਹਾਂਜੀ, ਹਾਂਜੀ, ਜੋ ਸਰੀਰ 'ਚ ਘਾਟ ਰਹਿ ਜਾਂਦੀ ਹੈ, ਕਿਸੇ ਨੂੰ ਵਿਟਾਮਿਨ ਦੀ ਘਾਟ ਹੋ ਗਈ, ਕਿਸੇ ਨੂੰ ਕੈਲਸ਼ੀਅਮ ਦੀ ਘਾਟ ਹੋ ਗਈ, ਉਹ ਸਾਰੇ ਤੱਤ ਇਹਦੇ 'ਚ ਮਿਕਸ ਨੇ।
ਠੀਕ ਹੈ ਜੀ। ਹਰਜਿੰਦਰ ਸਿੰਘ ਜੀ, ਆਪਣੇ ਜਿਹੜਾ ਫੂਡ ਸਪਲੀਮੈਂਟ, ਆਮ ਕਰਕੇ ਅਸੀਂ ਸੁਣਨ ਵਿੱਚ ਆਇਆ ਕਿ ਫੂਡ ਸਪਲੀਮੈਂਟ ਜਿੰਨਾ ਚਿਰ ਖਾਂਦੇ ਹਾਂ ਆਪਾਂ, ਉਨੀ ਦੇਰ ਤਾਂ ਸਰੀਰ ਠੀਕ ਰਹਿੰਦਾ, ਬਿਮਾਰੀ ਤੋਂ ਨਿਜਾਤ ਰਹਿੰਦੀ ਆ, ਪਰ ਜਦੋਂ ਹੀ ਫੂਡ ਸਪਲੀਮੈਂਟ ਛੱਡਦੇ ਆ ਤਾਂ ਉਹ ਦੁਬਾਰੇ ਹੋਰ ਵੀ ਬਿਮਾਰੀਆਂ ਨੂੰ ਜਿਹੜਾ ਕਿ ਸੱਦਾ ਦੇ ਰਿਹਾ। ਕੀ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹਦਾ ਭਰਾ ਜੀ ਇੱਦਾਂ, ਜਦੋਂ ਅਸੀਂ ਇਹ ਆਪਣਾ ਸ਼ੁਰੂ ਕਰਾਉਂਦੇ ਹਾਂ ਸਪਲੀਮੈਂਟ, ਉਦੋਂ ਅਸੀਂ ਡਾਇਟ ਪਲਾਨ ਦਿੰਦੇ ਹਾਂ ਨਾਲ। ਜਿੰਨਾ ਚਿਰ ਦਾ ਕਲਾਇੰਟ ਆਪਣਾ ਨਿਊਟ੍ਰੀਸ਼ਨ ਲੈਂਦਾ ਜੀ, ਓਨਾ ਚਿਰ ਦਾ ਡਾਇਟ ਫੋਲੋ ਕਰਦਾ ਜੀ। ਉਹ ਤੋਂ ਬਾਅਦ ਜਦੋਂ ਉਹਦਾ weight ਘੱਟ ਜਾਂਦਾ, ਉਹ ਤੋਂ ਬਾਅਦ ਉਹ ਫੇਰ ਲਾਪਰਵਾਹ ਹੋ ਜਾਂਦਾ ਆਪਣੀ ਸਿਹਤ ਵੱਲੋਂ ਜੀ। ਉਹੀ ਦੁਬਾਰੇ ਖਾਣੇ, ਫਾਸਟ ਫੂਡ ਖਾਣ ਲੱਗ ਜਾਣਾ, ਤਲੀ ਹੋਈ ਚੀਜ਼ਾਂ ਜੀ, ਤੇ ਮਿੱਠੇ ਦਾ ਜ਼ਿਆਦਾ ਪ੍ਰਯੋਗ ਕਰਨ ਲੱਗ ਜਾਣਾ। ਅਸੀਂ ਐ ਨਹੀਂ ਕਹਿੰਦੇ ਵੀ ਕੋਈ ਚੀਜ਼ ਖਾਓ ਨਾ, ਪਰ ਲਿਮਟ ਦੀ ਖਾਓ। ਆਪਾਂ ਲਿਮਟ ਤੋਂ ਬਾਹਰ ਜਦੋਂ ਕੋਈ ਚੀਜ਼ ਖਾਵਾਂਗੇ ਤਾਂ ਆਪਣਾ ਮੈਟਾਬੋਲਿਜ਼ਮ ਹੈ ਜਿਹੜਾ, ਉਹ ਸਲੋ ਹੋ ਜਾਂਦਾ। ਉਹ ਜਿਹੜਾ ਆਪਾਂ ਖਾਣ ਪੀਣ ਕਰਦੇ ਹਾਂ, ਉਹਨੂੰ ਫਿਰ ਪੂਰੇ ਨੂੰ ਪਚਾਉਂਦਾ ਨਹੀਂ। ਜਿਹੜਾ ਜਿੰਨਾ ਕੁ ਪਚ ਗਿਆ ਠੀਕ ਹੈ, ਜਿਹੜਾ ਰਹਿ ਗਿਆ ਉਹਦੀ ਫਿਰ ਚਰਬੀ ਬਣਦੀ ਹੈ, ਮੋਟਾਪਾ ਦੁਬਾਰੇ ਆਉਣਾ ਹੀ ਆਉਣਾ।
ਮਤਲਬ ਕਿ ਇਹਦੇ ਨਾਲ ਪਰਹੇਜ਼ ਜ਼ਰੂਰੀ ਹੈ।
ਪਰਹੇਜ਼ ਜ਼ਰੂਰੀ ਹੈ ਜੀ। ਦੇਖੋ, ਸਿਹਤ ਦਾ ਆਪਣਾ ਧਿਆਨ ਰੱਖਣਾ ਹੀ ਹੈ ਜੀ। ਦੇਖੋ, ਜਿੰਨੇ ਆਪਾਂ ਦੇਖਦੇ ਹਾਂ ਜੀ, ਖਿਡਾਰੀ ਨੇ, ਫਿਲਮੀ ਐਕਟਰ ਨੇ, ਉਹ ਆਪਣੀ ਸਿਹਤ ਦਾ ਖਿਆਲ ਰੱਖਦੇ ਆ, ਖਾਂਦੇ ਤਾਂ ਉਹ ਵੀ ਸਭ ਕੁਛ ਹੈ। ਉਹਨਾਂ ਦੇ ਮੋਟਾਪਾ ਦੇਖਿਆ ਜੀ?
ਇਹ ਮੋਟਾਪਾ ਤਾਂ ਆਉਂਦਾ ਜੀ, ਜੇ ਆਪਾਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਾਂਗੇ ਤਾਂ ਮੋਟਾਪਾ ਤਾਂ ਆਊਗਾ ਆਊਗਾ ਜੀ ਬਾਅਦ 'ਚ।
ਹਰਜਿੰਦਰ ਸਿੰਘ ਜੀ, ਇਹ ਪ੍ਰੋਡਕਟ ਪਏ ਨੇ ਤੁਹਾਡੇ, ਇਹਨਾਂ ਪ੍ਰੋਡਕਟਾਂ ਬਾਰੇ ਸਾਨੂੰ ਦਰਸ਼ਕਾਂ ਨੂੰ ਜਾਣਕਾਰੀ ਦਿਓ, ਕਿਹੜੇ ਕਿਹੜੇ ਪ੍ਰੋਡਕਟ ਕਿਹਦੇ ਕਿਹਦੇ ਕੰਮ ਆਉਂਦੇ ਨੇ?
ਇਹ ਜੀ, ਇਹ ਫਾਰਮੂਲਾ ਮੀਲ ਹੈ ਜੀ।
ਹੂੰ ਹੂੰ
ਇਹਦੇ 'ਚ ਸਾਰੇ ਤੱਤ ਨੇ ਜੋ ਆਪਣੇ ਸਰੀਰ ਨੂੰ ਚਾਹੀਦੇ ਨੇ ਜੀ। ਫਾਈਬਰ, ਕੈਲਸ਼ੀਅਮ, ਪੋਟਾਸ਼ੀਅਮ। ਇਹਦੇ 'ਚ ਇੱਕ ਸਿੱਬਕ ਥੋਮ ਹੈ ਜੀ।
ਅੱਛਾ।
ਸਿੱਬਕ ਥੋਮ ਇਹ ਪਹਾੜਾਂ 'ਤੇ ਹੁੰਦਾ ਜੀ। ਇਹਦੀ ਜੜ੍ਹਾਂ 200 ਫੁੱਟ ਨੀਚੇ ਪਹਾੜ 'ਤੇ ਹੁੰਦੀ ਹੈ ਜੀ। ਇਹ 0 ਡਿਗਰੀ ਤੋਂ ਲੈ ਕੇ 40 ਡਿਗਰੀ ਤੱਕ ਤੇ ਉਹਦੇ ਵਿੱਚ ਪੌਦਾ ਹੁੰਦਾ, ਇਹਦੇ ਛੋਟੇ ਛੋਟੇ ਬੇਰ ਜਿਹੇ ਲੱਗਦੇ ਆ।
ਅੱਛਾ।
ਉਹਦਾ ਮਿਸ਼ਰਣ ਹੈ ਇਹਦੇ 'ਚ।
ਅੱਛਾ।
ਤੇ ਉਹ ਬਹੁਤ ਤਾਕਤਵਰ ਹੁੰਦਾ ਜੀ।
ਠੀਕ ਹੈ।
ਹਾਂ।
ਤੇ ਆਹ ਦੂਜੇ ਛੋਟੇ ਪ੍ਰੋਡਕਟ ਪਏ ਨੇ ਜਿਹੜੇ, ਇਹ ਕੀ?
ਇਹ ਇਹਦੇ ਨਾਲ ਹੈ ਜੀ ਪ੍ਰੋਟੀਨ ਹੈ ਜੀ।
ਅੱਛਾ ਜੀ।
ਇਹਦੇ 'ਚ ਵੀ ਇਹ ਜਦੋਂ ਆਪਾਂ weight loss ਬਾਰੇ ਆ ਕਿੱਟ ਦਿੰਦੇ ਆ ਜੀ,
ਹੂੰ ਹੂੰ
ਇਹ ਸਾਰੀ ਕਿੱਟ ਹੈ ਜੀ।
ਹੂੰ ਹੂੰ ਅੱਛਾ, weight loss ਦੇ ਨਾਲ ਸਾਰੀ ਕਿੱਟ ਮਿਲਦੀ ਹੈ ਪੂਰੀ?
ਹਾਂ ਜੀ, ਇਹ ਮਹੀਨੇ ਦਾ ਜੀ।
ਅੱਛਾ, ਦੋਨੇ ਚੀਜ਼ਾਂ ਦਾ।
ਹਾਂ ਜੀ, ਇਹ ਪ੍ਰੋਟੀਨ, ਇਹ ਆਪਾਂ ਜਦੋਂ weight ਘਟਾਉਂਦੇ ਆ, ਜਦੋਂ ਆਪਾਂ weight ਘਟਾਉਂਦੇ ਆ, ਆਪਣਾ ਮਸਲ 'ਚ ਢਿੱਲੇ ਪੈ ਜਾਂਦੇ ਆ ਜੀ।
ਅੱਛਾ।
ਇਹ ਪ੍ਰੋਡਕਟ ਹੈ ਜੀ, ਆਪਾਂ ਇਹਨਾਂ ਨੂੰ ਯੂਜ਼ ਕਰਾਂਗੇ ਤਾਂ ਕੋਈ ਆਪਣਾ ਮਾਸ ਨਹੀਂ ਲਟਕਦਾ ਜੀ, ਜਿਵੇਂ ਐਨ ਸਰੀਰ ਫਿੱਟ ਹੋ ਜਾਂਦਾ।
ਹੂੰ ਹੂੰ ਹਰਜਿੰਦਰ ਸਿੰਘ ਜੀ, ਆਪਣੇ ਜਿਹੜੇ ਪ੍ਰੋਡਕਟ ਨੇ, ਮਤਲਬ ਕਿ ਇਹ ਜਿਹੜਾ ਕੋਰਸ ਆ ਕਿੰਨੀ ਦੇਰ ਦਾ ਹੁੰਦਾ? ਸਾਰਿਆਂ ਨੂੰ ਲਹਿਦਾ ਲਹਿਦਾ ਕੋਰਸ ਹੁੰਦਾ ਜਾਂ ਮਤਲਬ ਕਿ ਇੱਕੋ ਤਰ੍ਹਾਂ ਦਾ ਹੁੰਦਾ?
ਇਹ weight ਦੇ ਮੁਤਾਬਕ ਹੁੰਦਾ ਜੀ, ਜਿਵੇਂ ਕਿ ਇਹਨੇ 20 ਕਿਲੋ ਘਟਾਉਣਾ ਜੀ ਤਾਂ 3 ਮਹੀਨੇ ਦਾ ਪ੍ਰੋਸੈਸ ਲੈ ਕੇ ਚੱਲੋ ਜੀ, ਜੇ ਪੂਰੀ ਡਾਇਟ ਫੋਲੋ ਕਰੂਗਾ।
ਅੱਛਾ ਜੀ। ਹੂੰ ਹੂੰ
ਜੇ ਪੂਰੀ ਡਾਇਟ ਨਹੀਂ ਫੋਲੋ ਕਰੋਗੇ ਫਿਰ ਤਾਂ ਭਰਾ ਜੀ ਦੇਖੋ weight ਘੱਟ ਘਟਣਾ, ਘਟੂਗਾ ਫਿਰ ਵੀ ਜੀ, ਪਰ ਘਟੂ ਘੱਟ ਘਟੂਗਾ ਜੀ।
ਅੱਛਾ ਅੱਛਾ।
ਜਿੰਨੀ ਡਾਇਟ ਫੋਲੋ ਕਰੋਗੇ ਉਨਾ ਜਲਦੀ। ਤੇ ਜੇ ਕਿਸੇ ਦਾ 20 ਕਿਲੋ ਹੈ ਤਾਂ 3 ਤੇ 4 ਮਹੀਨੇ ਮੰਨ ਕੇ ਚੱਲੋ ਜੀ।
ਹੂੰ ਹੂੰ ਹੂੰ।
ਤੇ
ਤੇ ਹਰਜਿੰਦਰ ਸਿੰਘ ਜੀ, ਆਪਣੇ ਜਿਹੜਾ ਹੈਗਾ ਜਿੱਦਾਂ weight ਕਿਸੇ ਦਾ ਵੱਧ ਗਿਆ, ਉਹਦੀ ਕੋਈ ਲਿਮਟ ਹੁੰਦੀ ਹੈ, ਏਜ ਦੀ ਲਿਮਟ ਵੀ ਇੰਨੀ ਏਜ ਤੋਂ ਬਾਅਦ ਘਟ ਨਹੀਂ ਸਕਦਾ?
ਹਾਂਜੀ,
ਜਾਂ ਕਈ ਵਾਰੀ ਆਪਾਂ ਸੁਣਿਆ ਵੀ ਆਮ ਸੁਣਿਆ ਵੀ ਜੇ ਸਾਹ ਲੈ ਕੇ ਆਪਾਂ ਢਿੱਡ ਅੰਦਰ ਨੂੰ ਜਾਂਦਾ ਉਨੀ ਦੇਰ weight ਘਟਦਾ, ਵੀ ਜੇ ਢਿੱਡ ਨਾ ਜਾਵੇ ਸਾਹ ਲੈਣ ਅੰਦਰ ਨੂੰ ਕਰਦੇ ਆ ਤਾਂ ਫਿਰ ਉਹ ਤੋਂ ਬਾਅਦ weight ਨਹੀਂ ਘਟਦਾ, ਇਹਦੀ ਕੋਈ ਹੈਗੀ ਲਿਮਟ?
ਨਹੀਂ, ਇਹਦੀ ਕੋਈ ਲਿਮਟ ਨਹੀਂ ਜੀ।
ਅੱਛਾ।
ਮੇਰੇ ਕੋਲ 60 ਸਾਲ ਦਾ ਵੀ ਹੈਗੇ ਆ ਜੀ ਜਿਹੜੇ weight ਘਟਾ ਰਹੇ ਆ ਜੀ।
ਅੱਛਾ। ਹੂੰ ਹੂੰ
ਸਗੋਂ ਜਿਹੜੇ ਜ਼ਿਆਦਾ ਏਜ ਦੇ ਆ ਜੀ, ਉਹਨਾਂ ਨੂੰ ਤਾਂ ਜ਼ਿਆਦਾ ਜ਼ਰੂਰੀ ਹੈ ਜੀ। ਸਾਹ ਚੜ੍ਹਦਾ, ਗੋਡਿਆਂ ਦੀ ਪ੍ਰੋਬਲਮ ਆ ਜਾਂਦੀ ਹੈ weight ਨਾਲ।
ਹੂੰ ਹੂੰ
weight ਦੇਖੋ ਜੀ, ਮੋਟਾਪਾ ਹਰ ਇੱਕ ਬਿਮਾਰੀ ਨੂੰ ਸੱਦਾ ਦਿੰਦਾ ਜੀ।
ਹੂੰ ਹੂੰ
ਮੋਟਾਪੇ ਕਾਰਨ ਸ਼ੂਗਰ ਹੋ ਜਾਂਦਾ ਜੀ, ਮੋਟਾਪੇ ਕਾਰਨ ਕੋਲੈਸਟਰੋਲ ਵੱਧ ਜਾਂਦੇ ਆ ਜੀ, ਸਾਹ ਚੜ੍ਹਦਾ ਜੀ, ਬੰਦਾ ਉੱਠ ਬੈਠ ਨਹੀਂ ਸਕਦਾ ਤੇ ਗੋਡਿਆਂ ਦੀ ਬੜੀ ਤਕੜੀ ਪ੍ਰੋਬਲਮ ਆ, ਇਹ weight ਕਰਕੇ ਹੀ ਹੈ।
ਹੂੰ ਹੂੰ। ਅੱਛਾ ਅੱਛਾ। ਹਰਜਿੰਦਰ ਸਿੰਘ ਜੀ, ਆਪਣੇ ਜਿਹੜਾ ਹੈਗਾ ਇਹ ਕੋਰਸ ਜਿਹੜਾ ਤੁਸੀਂ ਕਰਾਉਣ ਵੀ 2-3 ਮਹੀਨੇ ਦਾ ਮਤਲਬ ਕਿ ਹੁੰਦਾ ਹੈ, ਤੇ ਬਾਕੀ ਜਿਹੜੇ ਹੈਗੇ ਨੇ, ਜਿਵੇਂ ਹੁਣ ਸਟੇਟ ਤੋਂ ਬਾਹਰ ਬੈਠੇ ਨੇ ਬੰਦੇ, ਤੁਸੀਂ ਪੰਜਾਬ ਸਟੇਟ ਤੋਂ ਬਾਹਰ ਬੈਠੇ ਨੇ ਜਾਂ ਫੋਰਨ ਕੰਟਰੀ ਚੋਂ ਕਿਸੇ ਨੇ ਪ੍ਰੋਡਕਟ ਮੰਗਵਾਉਣਾ ਹੈ, ਤੁਹਾਡਾ ਕੀ ਐਡਰੈਸ ਪੈਂਦਾ, ਕਿੱਦਾਂ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ?
ਹਾਂਜੀ ਹਾਂਜੀ ਹਾਂਜੀ। ਸਾਡਾ ਐਡਰੈਸ ਹੈ ਜੀ ਘਨੌਰ ਸਰਵਾਰਾ ਨਿਊਟ੍ਰੀਸ਼ਨ ਕਲੱਬ ਜੀ, ਸਾਹਮਣੇ ਡਾਕਟਰ ਵਿਜੇਪਾਲ ਦੰਦਾਂ ਵਾਲਾ ਜੀ।
ਅੱਛਾ ਜੀ।
ਉਹਦੇ ਸਾਹਮਣੇ ਆਪਣੀ ਸ਼ਾਪ ਹੈ ਜੀ।
ਅੱਛਾ ਜੀ।
ਉਰੇ ਸੰਪਰਕ ਕਰ ਸਕਦਾ ਜੀ। ਜੇ ਕਿਸੇ ਨੇ ਕੋਰੀਅਰ ਮੰਗਵਾਉਣਾ ਜੀ, ਜੋ ਸਕਰੀਨ ਤੇ ਨੰਬਰ ਚੱਲਣਗੇ ਜੀ, ਉਹਨਾਂ ਦੇ ਸਾਨੂੰ ਸੰਪਰਕ ਕਰ ਸਕਦਾ ਜੀ।
ਅੱਛਾ ਜੀ।
ਤੇ ਸਾਡੇ ਕੋਰੀਅਰ ਬਾਹਰ ਜਾ ਵੀ ਰਹੇ ਨੇ, ਅਮਰੀਕਾ ਗਿਆ ਜੀ, ਇਟਲੀ ਗਿਆ ਜੀ। ਤੇ ਆਪਣਾ ਫੌਜ 'ਚ ਜਾ ਰਿਹਾ ਜੀ, ਰਾਜਸਥਾਨ ਜਾ ਰਿਹਾ ਜੀ, ਫਰੀਦਕੋਟ ਗਿਆ ਜੀ।
ਠੀਕ ਹੈ।
ਫੌਜ ਵਾਲੇ ਵੀਰ ਵੀ ਮੰਗਵਾਉਂਦੇ ਆ ਜੀ। ਤੇ ਕੋਈ ਐਕਸਟਰਾ ਚਾਰਜ ਨਹੀਂ ਜੀ ਉਹਨਾਂ ਦੇ, ਤੇ ਹਿੰਦੁਸਤਾਨ 'ਚ ਸਾਰੇ 'ਚ ਫ੍ਰੀ ਡਿਲੀਵਰੀ ਹੈ।
ਅੱਛਾ ਜੀ। ਹਾਂ। ਰਜਿੰਦਰ ਸਿੰਘ ਜੀ, ਆਪਣਾ ਜਿਵੇਂ ਲੋਕਾਂ ਨੂੰ ਅਵੇਅਰ ਕਰਦੇ, ਅੱਜ ਕੱਲ੍ਹ ਨੌਜਵਾਨ ਜਿਹੜੀ ਪੀੜ੍ਹੀ ਹੈ ਨਸ਼ਿਆਂ ਦੇ ਵਿੱਚ ਦਲਦਲ 'ਚ ਫਸੀ ਵੀ ਆ, ਇਹ ਮਤਲਬ ਕਿ ਕੋਈ ਸਹਾਈ ਹੁੰਦੇ ਨੇ ਉਹਨਾਂ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਲਈ? ਕੋਈ ਇਦਾਂ ਦੇ ਅਵੇਅਰਨੈਸ ਕੈਂਪ ਤੁਸੀਂ ਲਗਾਉਂਦੇ ਹੋ?
ਕੈਂਪ ਅਸੀਂ ਲਵਾਉਂਦੇ ਹਾਂ। ਅਸੀਂ ਹੁਣ 3 ਦਿਨ ਹੋ ਗਏ ਸਾਨੂੰ ਸਕੂਲ 'ਚ ਲਾਇਆ ਸੀ ਜੀ।
ਅੱਛਾ।
ਤੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਵੀ ਸਿਹਤ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ ਜੀ। ਇੱਕ ਪਾਸੇ ਤੁਹਾਡੇ ਕੋਲ ਜਿੰਨਾ ਮਰਜ਼ੀ ਪੈਸਾ ਪਿਆ, ਜੇ ਤੁਸੀਂ ਆਪ ਬਿਮਾਰ ਹੋ ਜੀ, ਤੇ ਉਹ ਪੈਸਾ ਕਿਸੇ ਕੰਮ ਦਾ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਮੇਰਾ ਇਹੀ ਬੇਨਤੀ ਹੈ ਵੀ ਪਹਿਲਾਂ ਆਪਣੀ ਸਿਹਤ ਦਾ ਖਿਆਲ ਰੱਖੋ। ਜਾਨ ਹੈ ਤਾਂ ਜਹਾਨ ਹੈ ਜੀ।
ਰਜਿੰਦਰ ਸਿੰਘ ਜੀ, ਇਹ ਜਿਹੜਾ ਪ੍ਰੋਡਕਟ ਬਾਰੇ, ਇਹ ਪ੍ਰੋਡਕਟ ਕਿਹੜਾ ਹੈ ਜੀ? ਇਹਦੇ ਬਾਰੇ ਦੱਸੋ, ਜਾਣਕਾਰੀ ਦਿਓ।
ਇਹ ਸਕਿਨ ਬਾਰੇ ਹੈ ਜੀ, ਗਲੋ ਬੂਸਟਰ।
ਅੱਛਾ।
ਜਿਵੇਂ ਭੈਣਾਂ ਦੇ ਛਾਈਆਂ ਪੈ ਜਾਂਦੀਆਂ ਡਿਲੀਵਰੀ ਤੋਂ ਬਾਅਦ। ਅੱਛਾ। ਛਾਈਆਂ ਪੈ ਜਾਂਦੀਆਂ, ਸਕਿਨ ਡਲ ਹੋ ਜਾਂਦੀ ਹੈ ਜੀ। ਤੇ ਡੱਬੋ ਡੱਬੀ ਜਿਹੀ ਹੋ ਜਾਂਦੀ ਹੈ ਜਾਂ ਜਲਨ ਹੁੰਦੀ ਹੈ ਕਿਸੇ ਦੇ, ਧੱਫੜ ਪੈ ਜਾਂਦੇ ਆ, ਜਲਨ ਹੁੰਦੀ ਹੈ ਸਕਿਨ ਤੇ।
ਹਾਂ, ਹਾਂ। ਅੱਛਾ।
ਇਹ ਗਲੋ ਬੂਸਟਰ ਸਾਡੀ ਕੰਪਨੀ ਨੇ ਕੱਢਿਆ ਜੀ।
ਅੱਛਾ।
ਇਹ ਇੰਨਾ ਵਧੀਆ ਰਿਜ਼ਲਟ ਹੈ ਜੀ ਇਹਦਾ, 10 ਦਿਨ ਚ ਮਤਲਬ ਸਕਿਨ ਐਨ ਉਹ ਹੋਣ ਲੱਗ ਜਾਂਦੀ ਹੈ, ਸਾਫ਼ ਹੋਣ ਲੱਗ ਜਾਂਦੀ ਹੈ।
ਅੱਛਾ।
ਇਹ 3 ਮਹੀਨੇ ਦਾ ਕੋਰਸ ਹੈ ਜੀ।
ਅੱਛਾ।
ਜਿਹੜਾ 3 ਮਹੀਨੇ ਕਰਕੇ ਬਿਊਟੀ ਪਾਰਲਰ ਜਾਣ ਦੀ ਲੋੜ ਨਹੀਂ ਹੈ।
ਇਹ ਲੇਡੀਜ਼ ਵਾਸਤੇ ਹੈ ਜਾਂ
ਨਹੀਂ, ਜੈਂਟਸ ਵਾਸਤੇ ਵੀ, 18 ਸਾਲ ਤੋਂ ਲੈ ਕੇ ਜੀ 60 ਸਾਲ ਤੱਕ ਕੋਈ ਵੀ ਯੂਜ਼ ਤੇ ਇੰਨਾ ਆਸਾਨ ਹੈ ਜੀ, ਇੱਕ ਪੈਕ ਫੌਜੀ ਦਾ ਰੋਜ਼ ਪਾਣੀ 'ਚ ਪਾ ਕੇ ਪੀਣਾ।
ਅੱਛਾ ਜੀ। ਕੋਈ ਵੀ ਯੂਜ਼ ਕਰ ਸਕਦਾ। ਅੱਛਾ।
ਤੇ ਬਹੁਤ ਵਧੀਆ ਰਿਜ਼ਲਟ ਹੈ ਜੀ।
ਰਜਿੰਦਰ ਸਿੰਘ ਜੀ, ਇੱਕ ਆਪਣੇ ਤੁਹਾਡੇ ਕੋਲੇ ਕਿੱਦਾਂ ਦੇ ਮਰੀਜ਼ ਆਉਂਦੇ ਨੇ? ਜਿੱਦਾਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦਾ ਤੁਸੀਂ ਇਲਾਜ ਕਰਦੇ ਹੋ, ਤੇ ਕਿੱਦਾਂ ਦੇ ਮਰੀਜ਼ ਆਉਂਦੇ ਨੇ? 100% ਦੇ ਵਿੱਚੋਂ ਕਿੰਨੇ ਕੁ ਪਰਸੈਂਟ ਜਿਹੜੇ ਲੋਕ ਨੇ ਉਹ ਠੀਕ ਹੋ ਕੇ ਤੁਹਾਨੂੰ ਦੁਬਾਰੇ ਤੁਹਾਡੇ ਕੋਲੇ ਆਉਂਦੇ ਨੇ ਤੁਹਾਡਾ ਧੰਨਵਾਦ ਕਰਨ ਵਾਸਤੇ?
ਵੀਰ ਜੀ, ਸੋ ਮੈਂ ਤਾਂ 100 ਚੋਂ 90% ਕਹਾਂਗਾ ਵੀ ਆਉਂਦੇ ਆ ਦੁਬਾਰੇ, ਧੰਨਵਾਦ ਕਰਦੇ ਆ ਵੀ ਅਸੀਂ ਬਹੁਤ ਤੰਗ ਸੀ, ਵੀ ਸਾਨੂੰ ਹਰ ਚੀਜ਼ ਤੋਂ ਨਿਜਾਤ ਮਿਲ ਗਈ, ਵੀ ਤੁਹਾਡਾ ਬਹੁਤ thanks ਹੈ ਜੀ।
ਰਜਿੰਦਰ ਸਿੰਘ ਜੀ, ਲਾਸਟ ਦੇ ਵਿੱਚ ਤੁਸੀਂ ਲੋਕਾਂ ਨੂੰ, ਜਿੱਦਾਂ ਹੁਣ ਕੋਈ ਬਿਮਾਰੀ ਨੂੰ ਪਕੜਦਾ ਉਦੋਂ ਹੀ ਬੰਦੇ ਆਉਂਦੇ ਨੇ, ਉਹ ਤੋਂ ਪਹਿਲਾਂ ਕੀ ਟਿਪਸ ਦੇਣਾ ਚਾਹੋਗੇ ਆਪਣੇ ਤਜਰਬੇ ਦੇ ਵਿੱਚੋਂ ਵੀ ਲੋਕਾਂ ਨੂੰ ਬਿਮਾਰੀ ਪਹਿਲਾਂ ਹੀ ਨਾ ਹੋਵੇ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਸਕਦੇ?
ਦੇਖੋ ਜੀ, ਪਹਿਲਾਂ ਬਜ਼ੁਰਗ ਹੁੰਦੇ ਸੀ, ਉਹ ਦੇਸੀ ਖੁਰਾਕਾਂ ਖਾਂਦੇ ਸੀ। ਹੁਣ ਰੁਝਾਨ ਚੱਲ ਗਿਆ ਜੀ, ਜਿਹੜਾ ਯੁੱਗ ਆ ਗਿਆ ਹੁਣ, ਹੁਣ ਫਾਸਟ ਫੂਡ ਦਾ ਜ਼ਮਾਨਾ ਹੋ ਗਿਆ ਜੀ। ਫਾਸਟ ਫੂਡ ਖਾਣੇ ਆਪਾਂ ਖਾਂਦੇ ਹਾਂ, ਮੈਂ ਉਹਨਾਂ ਨੂੰ ਨਿੰਦਦਾ ਨਹੀਂ ਹੈ ਜੀ ਖਾਣਿਆਂ ਨੂੰ, ਪਰ ਉਹਨਾਂ ਦੇ ਸਾਈਡ ਇਫੈਕਟ ਬਹੁਤ ਨੇ ਜੀ। ਉਹਨਾਂ ਦੇ ਮੈਦਾ ਜੀ, ਆਪਾਂ ਖਾਣ ਜ਼ਿਆਦਾ ਲੱਗ ਗਏ ਉਹਨਾਂ ਨੂੰ, ਉਹ ਪਚਦਾ ਨਹੀਂ, ਅੰਦਰ ਨਾੜਾਂ ਤੇ ਜੰਮ ਜਾਂਦਾ ਮੈਦਾ ਜੀ, ਤੇ ਉਹਦੇ ਕਰਕੇ ਮੋਟਾਪਾ ਆਉਂਦਾ ਜੀ। ਮੈਂ ਤਾਂ ਵੀਰਾਂ ਨੂੰ ਇਹੀ ਕਹਾਂਗਾ ਵੀ ਦੇਸੀ ਖੁਰਾਕ ਵੱਲ ਆਓ, ਤੇ ਆਪਣਾ ਜਿਹੜੇ ਬਾਜ਼ਾਰੀ ਖਾਣੇ ਆ, ਇਹਨਾਂ ਤੇ ਘੱਟ ਪ੍ਰਯੋਗ ਕਰੋ।
ਜੀ, ਇਹ ਸਨ ਆਪਣੇ ਹਰਜਿੰਦਰ ਸਿੰਘ ਸਰਵਾਰਾ ਜੀ ਘਨੌਰ ਦੇ ਵਿੱਚ, ਜਿਹੜੇ ਕਿ ਲੋਕਾਂ ਨੂੰ ਜਿਹੜੀ ਜਿਵੇਂ ਮੋਟਾਪੇ ਤੋਂ ਲੋਕ ਪਰੇਸ਼ਾਨ ਨੇ, ਇੱਕ ਬਹੁਤ ਵੱਡੀ ਬਿਮਾਰੀ ਹੈ ਜਿਹਦੇ ਨਾਲ ਕਿ ਹੋਰ ਬਿਮਾਰੀਆਂ, ਸ਼ੂਗਰ ਵਗੈਰਾ ਦੱਸਿਆ ਉਹਨਾਂ ਨੇ, ਹੋਰ ਬਿਮਾਰੀਆਂ ਜਿਹੜੀਆਂ ਨੇ ਉਹ ਲੋਕ ਜਿਹੜੀਆਂ ਹੈਗੀਆਂ ਨੇ ਲੱਗ ਜਾਂਦੀਆਂ ਨੇ, ਤਾਂ ਉਹਦੇ ਤੋਂ ਰਾਹਤ ਲੈਣ ਲਈ ਉਹਨਾਂ ਨੇ ਆਪਣੇ ਬਾਰੇ ਸਾਰਾ ਦੱਸਿਆ ਹੈ, ਆਪਣਾ ਐਡਰੈਸ ਦੱਸਿਆ ਹੈ। ਬਾਹਰਲੀ ਸਟੇਟ 'ਚ ਜੇ ਕਿਸੇ ਨੇ ਮੰਗਵਾਉਣਾ ਹੋਵੇ ਜਾਂ ਫੋਰਨ ਕੰਟਰੀ ਦੇ ਵਿੱਚ ਵੀ ਇਹ ਜਿਹੜੇ ਹੈਗੇ ਨੇ ਭੇਜਦੇ ਨੇ ਪ੍ਰੋਡਕਟ। ਤੇ ਇਸ ਜਿਹੜੀਆਂ ਹੈਗੀਆਂ ਨੇ ਸਾਰੀਆਂ ਉਹਨਾਂ ਨੇ ਆਪਣੀਆਂ ਟਿਪਸ ਦੇ ਵਿੱਚੋਂ ਲੋਕਾਂ ਨੂੰ ਸੁਝਾਅ ਵੀ ਦਿੱਤੇ ਨੇ ਵੀ ਉਹ ਕਿਹੜੀਆਂ-ਕਿਹੜੀਆਂ ਗੱਲਾਂ ਦਾ, ਜਿੱਦਾਂ ਫਾਸਟ ਫੂਡ ਹੋ ਗਿਆ ਜਾਂ ਹੋਰ ਇਦਾਂ ਦੀਆਂ ਜਿਹੜੀਆਂ ਹੈਗੀਆਂ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਉਹਨਾਂ ਨੂੰ ਥੋੜ੍ਹਾ ਜਿਹਾ ਪਰਹੇਜ਼ ਰੱਖਣਾ ਚਾਹੀਦਾ ਹੈ ਤਾਂ ਕਿ ਆਪਣੀ ਸਿਹਤ ਠੀਕ ਰਹੇ। ਤੇ ਕੈਂਪ ਵਗੈਰਾ, ਅਵੇਅਰਨੈਸ ਕੈਂਪ ਵੀ ਲੋਕਾਂ ਨੂੰ ਜਿਹੜੇ ਨੇ ਜਾਗਰੂਕ ਕੈਂਪ ਨੇ ਜਿਹੜੇ ਮੋਟਾਪੇ ਤੋਂ, ਉਹ ਸਮੇਂ-ਸਮੇਂ ਤੋਂ ਲਾਉਂਦੇ ਰਹਿੰਦੇ ਨੇ। ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਤੁਸੀਂ ਦੇਖਦੇ ਰਹੋ Patiala Timez. ਘਨੌਰ ਪਟਿਆਲਾ ਤੋਂ ਰਜਨੀਸ਼ ਢਿੰਗੀ ਦੀ ਰਿਪੋਰਟ।